ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਾ, ਠੀਕ ਹੈ। ਲਓ ਬਾਬਿਓ, ਕਰਤੀ ਆ ਵਲੌਗ ਦੀ ਸਟਾਰਟਿੰਗ, ਠੀਕ ਆ। ਸਵੇਰੇ ਸਵੇਰੇ 11 ਕੁ ਵਜੇ ਤੇ ਉੱਠਦੇ ਆ ਬਸ ਬਈ, ਚੱਲਦੇ ਆ ਸਭ ਤੋਂ ਪਹਿਲਾਂ ਤਾਂ ਘਰੇ ਕੋਠੀ ਦੇ ਉੱਪਰ। ਹਾਂਜੀ, ਨਹੀਂ ਨਹੀਂ, ਬਸ ਮੈਂ ਉੱਠਦਾ ਹੀ ਆ, ਆ ਗਿਆ ਮੈਂ ਵੀ। ਚੱਲ ਚੱਲ। ਤੇ ਇਹ ਬਾਹਰ ਬੂਰ ਜਿਹੜੇ ਪਏ ਆ, ਬਾਹਰ ਬੰਦੇ ਕੰਮ ਕਰਦੇ ਫਿਰਦੇ ਆਪਣੇ ਪਾਰਟਨਰ। ਤੇ ਆਪਾਂ ਉੱਠ ਕੇ ਚੱਲਦੇ ਆ, ਸਭ ਤੋਂ ਪਹਿਲਾਂ ਘਰੇ ਚੱਲਾਂਗੇ ਆਪਾਂ, ਠੀਕ ਹੈ। ਇੱਥੋਂ ਲਾਈਟਾਂ ਲੂਟਾਂ ਬੁਝਾ ਕੇ ਖੋਲੀਏ ਜੀ ਗੇਟ, ਠੀਕ ਹੈ। ਤੇ ਗੇਟ ਖੋਲ ਕੇ ਸਭ ਤੋਂ ਪਹਿਲਾਂ ਕਰਕੇ ਲਾਈਟਾਂ ਲੂਟਾਂ ਬੰਦ ਇੱਧਰੋਂ ਜਿੰਨੀਆਂ ਵੀ ਜਗੀ ਜਾਂਦੀਆਂ ਨੇ। ਓਕੇ ਹੋ ਗਈ ਰਿਪੋਰਟ। ਧੁੱਪ ਧੱਪ ਨਿਕਲੀ ਆ ਬੜੀ ਚੰਗੀ। ਤੇ ਸਵੇਰ ਦੇ ਕਿਸੇ ਦੇ ਆਹ ਕੀ ਕਹਿੰਦੇ ਹੁੰਦੇ ਆ, ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਰਿਹਾ ਮੈਨੂੰ ਲੱਗਦਾ। ਸਵੇਰ ਦਾ ਬਾਬੇ ਵਾਲੀ ਆਹ ਬਾਣੀ ਚੱਲੀ ਜਾਂਦੀ ਹੈ ਜਿਹੜੀ, ਕਿਆ ਬਾਤਾਂ ਨੇ, ਮਿੱਠੀ ਮਿੱਠੀ ਆਵਾਜ਼ ਕੰਨਾਂ 'ਚ ਪੈ ਰਹੀ ਹੈ, ਸਿਰਾ ਲੱਗੀ ਜਾਂਦੀ ਹੈ। ਲਓ ਜੀ, ਇਧਰੋਂ ਖੋਲੀ ਆਪਣੀ ਬੈਠਕ, ਖੁੱਲ ਜਾ ਸਿਮ ਸਿਮ। ਯਾਰ ਚੋਬਰ ਆ ਤਾਂ ਅੱਜ ਉਹਨੂੰ ਜੋੜੀ ਦੇ ਦਿੱਤਾ ਪੈਕ। ਇਧਰ ਇਹ ਲਾਈਟ ਵੀ ਹੋ ਗਈ ਬੰਦ, ਓਕੇ ਰਿਪੋਰਟਾਂ। ਇਧਰ ਸਵੇਰ ਦੇ ਬੱਚੇ ਵੀ ਕਹਿੰਦੇ ਪੂਰੇ ਓਕੇ ਦੀਆਂ ਰਿਪੋਰਟਾਂ ਹੋਏ ਬੈਠੇ ਆ, ਕਹਿੰਦੇ ਆ ਕੱਢੋ ਸਾਨੂੰ ਤੇ ਲਵਾਓ ਅੱਡੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਚੱਕ ਲਿਆਂਦੀ ਕਹੀ ਬ్రో, ਖੁੱਡਿਆਂ ਦੀ ਸਾਫ ਸਫਾਈ ਦਾ ਡੇ ਆ ਅੱਜ ਕਹਿੰਦੇ। ਤੇ ਦਵਣੀ ਡਿਸਟਰੋਇਰ ਵੀ ਪਹੁੰਚਿਆ ਹੋਇਆ। ਅੱਜ ਦਵਣੀ ਦਾ ਡਿਸਟਰੋਇਰ ਨੂੰ ਦਵਣੀ ਦਾ ਕਲੀਨਰ ਬਣਾਉਣੇ ਆ ਆਪਾਂ, ਠੀਕ ਹੈ ਕਿ ਨਹੀਂ? ਇਹਨੂੰ ਕਹਿੰਦੇ ਆ ਵੀ ਬੱਲੀ ਡਹਿ ਪਾ ਤੇ ਠਾ ਦੇ ਹਨੇਰੀ, ਤੇ ਉਡਾ ਦੇ ਗੁੱਲੇ ਉਹਦੇ ਅੱਖ ਨੂੰ ਹੈ। ਲੈ ਬਈ ਮਿੱਤਰਾ, ਕਹੀ ਆ ਗਈ, ਸੰਦ ਸਾਰੇ ਇਕੱਠੇ, ਲੀੜੇ ਲਾਹ ਕੇ ਤੇ ਕਹਿਣਾ ਲਿਟ ਜਾ ਜੱਚ ਕੇ, ਲੀੜੇ ਲਾਹ ਕੇ ਲਿਟ ਲਿਟ ਕੇ ਸਾਰੇ ਬਿੱਠਾਂ ਸਾਫ਼ ਕਰਨੀਆਂ। ਹਾਂਜੀ ਮੇਰੇ ਵੀਰੋ, ਤੇ ਚੱਲ ਰਹੀ ਹੈ ਜੀ ਖੁੱਡਿਆਂ ਦੀ ਸਾਫ਼ ਸਫਾਈ। ਯਾਰ ਬੱਚੇ ਵੀ ਬਾਹਰ ਕੱਢਣੇ ਸੀ, ਬਹੁਤ ਦਿਨ ਹੋ ਗਏ ਬਾਬੇ ਯਾਰ, ਬੱਚੇ ਵੀ ਨਹੀਂ ਕੱਢੇ ਗਏ, ਵੱਡੇ ਹੀ ਹੋ ਗਏ, ਕੱਢੇ ਕੀ ਨਹੀਂ ਗਏ। ਹੁਣ ਚੇਪਾਂ ਚੂਪਾਂ ਲਾਏ ਕੱਢਣੇ ਪੈਣਗੇ। ਪਹਿਲਾਂ ਖੁੱਲੇ ਪਾਉਂਦੇ ਹੁੰਦੇ ਸਾਰਿਆਂ ਨੂੰ, ਹੁਣ ਸਾਰਿਆਂ ਦੇ ਚੇਪਾਂ ਲਾਉਣੀਆਂ ਪੈਣਗੀਆਂ। ਤੇ ਇਧਰੋਂ ਕੀ ਕਰਨਾ ਬ్రో, ਆਪਾਂ ਸਾਰੇ ਖੁੱਡਿਆਂ ਦੇ ਚੱਕ ਦਨੇ ਆ ਆਪਾਂ ਆਲਣੇ ਉਲਣੇ ਜੇ ਚੱਕ ਕੇ ਸਾਫ਼ ਕਰ ਦਿੰਦੇ ਆ। ਕਿ ਜੋੜੀਆਂ ਰਹੀ ਨਹੀਂ ਗਈਆਂ ਇੱਧਰ, ਜੋੜੀਆਂ, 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 ਇੱਕ ਜੋੜੀ ਰਹਿ ਗਈ ਸਿਰਫ ਇੱਧਰ, ਜਿਹੜੀ ਹੋ ਬੈਠੀ ਸਾਹਮਣੇ, ਠੀਕ ਆ ਕਿ ਨਹੀਂ? ਤੇ ਇੱਕ ਹੋ ਹੈ ਤੇ ਉਹ ਵੀ ਪੱਟ ਦੇਣੀ ਆਪਾਂ। ਤੇ ਬਸ ਸਾਰੇ ਆਹ ਚੱਕ ਲੈਣੇ ਆਪਾਂ ਬਾਹਰ ਇਹਨਾਂ ਚੋਂ। ਇਧਰੋਂ ਵੀ ਖਾਨੇ ਚੱਕ ਲੈਣੇ ਸਾਰੇ ਆਪਾਂ, ਇਧਰੋਂ ਵੀ ਸਾਰੇ ਚੱਕ ਲੈਣੇ ਆਪਾਂ A to Z, ਠੀਕ ਆ ਕਿ ਨਹੀਂ? ਤੇ ਬਾਕੀ ਦਵਣੀ ਨੇ ਇਧਰੋਂ ਦੋ ਖੁੱਡੇ ਸਾਫ਼ ਕਰਤੇ ਮੈਨੂੰ ਲੱਗਦਾ ਏ। ਦਵਣੀ, ਇਹਦੇ ਚ ਰੇਤਾ ਸੀ ਜਿਹੜਾ, ਉਹ ਕਿੱਧਰ ਗਿਆ ਓਏ? ਰੇਤਾ ਕਿੱਧਰ ਗਿਆ ਓਏ? ਗੱਟੇ ਦੇ ਵਿੱਚ ਪਾਤਾ। ਇਧਰੋਂ ਬੜੇ ਵਧੀਆ ਸਾਫ਼ ਹੋਇਆ ਖੁੱਡੇ ਨਾ ਯਾਰ। ਹਾਂ, ਇਹਨਾਂ ਚੋਂ ਸਿੱਟਣ ਵਾਲਾ ਹਨਾ ਨਾਲ ਦੀ ਨਾਲ ਹੁਣ ਨਾ।
ਰੇਤਾ ਹਨਾ। ਚੱਲ ਕੋਈ ਗੱਲ ਨਹੀਂ। ਹਾਂਜੀ ਬਾਬਿਓ, ਤੇ ਦਮਣੀ ਨੇ ਦੋ ਖੁੱਡੇ ਕਰਤੇ ਸਾਫ ਬ੍ਰੋ, ਬਾਕੀ ਆਪਾਂ ਬਾਅਦ ਚ ਦਿਖਾਵਾਂਗੇ ਤੁਹਾਨੂੰ। ਇੱਕ ਵਾਰੀ ਚਲੋ ਮਾੜਾ ਜਿਹਾ ਦਿਖਾ ਹੀ ਦਿੰਦਾ ਤਾਂ ਮੈਂ। ਕਿਆ ਬਾਤਾਂ ਨੇ ਯਾਰ, ਖੁੱਡੇ ਸਾਫ ਹੋਣ ਯਾਰ, ਉਦੋਂ ਜੀ ਹੀ ਲੱਗਣ ਲੱਗ ਜਾਂਦਾ ਯਾਰ। ਮੈਂ ਕਹਿਣਾ ਜਿਵੇਂ ਕਿਆ ਬਾਤਾਂ ਹੀ ਹੈ, ਠੀਕ ਹੈ ਕਿ ਨਹੀਂ? ਤੇ ਲਓ ਜੀ, ਇਧਰੋਂ ਕਹਿੰਦੇ ਨਾਲ ਦੇ ਨਾਲ ਐਂਟਰੀ ਮਾਰੀ ਜੀ, ਕਹਿੰਦੇ ਜਿਵੇਂ ਸ਼ਕਤੀਮਾਨ 'ਚ ਜੈਕਾਲ ਦੀ ਐਂਟਰੀ ਹੁੰਦੀ ਹੈ, ਇਹ ਸਾਡੇ ਜੀਵਨ ਖਿੜਕੀਆਂ ਵਾਲੇ ਨੇ। ਹੋਰ ਬਾਈ, ਸੈੱਟ ਹੈ?
ਵਧੀਆ ਜਮਾਂ।
ਉਹ ਖੰਡ ਵਰਗੇ ਕਿਵੇਂ ਐ? ਓਕੇ ਐ? ਦਵਣੀ ਕੋਲੇ ਆਂਦਾ ਉਹਦੇ ਯਾਰ ਕੋਲੇ ਭੱਜ ਕੇ। ਉਹ ਦਵਣੀ ਨੂੰ ਫੜ ਲਿਆ ਓਏ, ਦਵਣੀ ਫੜ ਲਿਆ ਦੇਖੀ। ਦਵਣੀ ਨੂੰ ਉੱਤੋਂ ਫੜ ਲਿਆ ਗਿਆ ਜੇ ਇਹਨਾਂ ਨੇ। ਓਏ, ਫੜ ਲਿਆ ਦਵਣੀ। ਤੇ ਨੈਸਟ ਬਾਕਸ ਚੱਕ ਰਹੇ ਆ ਸਾਰੇ ਕਬੂਤਰਾਂ ਦੇ, ਠੀਕ ਹੈ। ਬਸ ਥੋੜੀ ਇੱਕ ਝੇੜ ਹੋ ਗਈ ਸਾਡੇ ਨਾਲ। ਪੁੱਤ ਉੱਠ ਇੱਥੋਂ, ਉੱਠੋ ਇੱਥੋਂ, ਉੱਠੋ, ਛੱਡੋ ਖਹਿੜਾ। ਹਾਂ, ਤੂੰ ਵੀ ਆ ਜਾ, ਤੂੰ ਵੀ ਨਿਕਲ ਇੱਥੋਂ, ਠੀਕ ਹੈ ਕਿ ਨਹੀਂ? ਤੇ ਲਓ ਜੀ, ਨਹੀਂ ਨਹੀਂ, ਕਿਆ ਪਿਆ ਰਹਿਣ ਦੇ, ਨਹੀਂ ਨਹੀਂ, ਚੱਕ ਹੀ ਲਗੇ ਸਾਰਾ ਕੁਝ ਯਾਰ। ਪਿਆ ਪਿਆ ਤਾਂ ਕੁਝ ਨਹੀਂ ਰਹਿਣ ਦਿੰਦੇ, ਸਾਰੇ ਬਾਕਸ ਚੱਕ ਦਿੰਦੇ। ਇੱਕ ਬਾਕਸ ਨਾਲ ਧੱਕਾ ਹੋਇਆ ਸਾਡੇ ਨਾਲ, ਬਾਕੀ ਸਾਰਾ ਚੱਕ ਤੇ। ਆਹ ਕੰਮ ਗਲਤ ਹੋ ਗਿਆ, ਸੱਚੀ ਨਹੀਂ ਪਤਾ ਲੱਗਿਆ ਆਹ ਚੀਜ਼ ਦਾ। ਸੱਚੀ ਸਹੁੰ ਲੱਗੇ ਜਮਾਂ ਨਹੀਂ ਪਤਾ ਸੀ ਬਈ ਬੱਚੇ ਨਿਕਲੇ ਹੋਏ ਆ ਯਾਰ। ਚਲੋ ਆਪੇ ਪਾਲ ਪੂਲ ਲੈਣਗੇ, ਬੱਚਿਆਂ ਦੀ ਕਿਸਮਤ ਆ। ਬਾਕੀ ਸਾਰੇ ਆਪਾਂ ਕਰਤੇ ਆ। ਲਓ ਜੀ, ਇਧਰੋਂ ਵੀ ਲੱਗ ਗਏ ਚੱਕਣ ਤੇ ਕੱਲਾ ਕੱਲਾ ਨੈਸਟ ਬਾਕਸ ਤੁਹਾਨੂੰ ਦਿਖਾ ਦਿਖਾ ਚੱਕਣਾ। ਬਰੀਡਿੰਗ ਪ੍ਰੋਗਰੈਸ ਤਾਂ ਨਹੀਂ ਦਿਖਾਇਆ ਤੁਹਾਨੂੰ, ਤੇ ਜੇ ਦਿਖਾ ਤੇ ਫਿਰ ਬਰੀਡਿੰਗ ਇਹੋ ਜਿਹੀ ਹੋਣੀ ਵੀ ਨਹੀਂ ਸੀਗੀ, ਇਹ ਗੱਲ ਵੀ ਸੱਚੀ ਹੈ, ਤਾਂ ਹੀ ਨਹੀਂ ਦਿਖਾਇਆ ਮੈਂ। ਹੁਣ ਆਹ ਕੱਲੇ ਕੱਲੇ ਦਿਖਾ ਦਿਖਾ ਚੱਕਣਾ ਤੁਹਾਨੂੰ, ਠੀਕ ਹੈ ਕਿ ਨਹੀਂ, ਵੀ ਕੀ ਹਿਸਾਬ ਕਿਤਾਬ ਹੈ। ਲਓ ਤੁਹਾਡੇ ਸਾਹਮਣੇ ਪੂਰੇ ਸਵਾਦ ਨਾਲ ਕੱਲੀਆਂ ਕੱਲੇ ਜੀ, ਕੱਲੀਆਂ ਕੱਲੀਆਂ ਚੱਕਣੀਆਂ ਜੀ ਐ।
ਇੱਕ 'ਚ ਬੱਚੇ ਬੈਠੇ ਆ।
ਇੱਕ 'ਚ ਬੱਚੇ ਆ, ਹਾਂ। ਲੈ ਆਇਆ ਪੁੱਤ, ਤੂੰ ਵੀ ਨਾਲ ਜਾਣਾ ਵਿੱਚ, ਹੈਂ? ਇਹ ਸਿਆਣੇ ਵਾਲੇ ਆ ਨਾ, ਕੱਲੇ ਕੱਲੇ ਇੱਕ ਇੱਕ ਲਾਈਨ ਦੇ ਚੱਕਣਾ ਐ ਕਰਕੇ ਆਪਾਂ, ਠੀਕ ਆ ਬਾਬਿਓ? ਇਹਦੇ ਚ ਇੱਕ 'ਚ ਬੱਚੇ ਆ ਬਸ, ਆਹ ਤੁਹਾਨੂੰ ਦਿਖਾ ਤੇ, ਇੱਥੋਂ ਚੱਕ ਲੈਨੇ ਆ ਐਂ ਕਰਕੇ।
ਖੁੱਡੇ ਖੁੱਲੇ ਜਾਂਦੇ ਵੇਖੀ ਯਾਰ।
ਮੈਂ ਕਿਹਾ ਖੁੱਡੇ ਵੱਡੇ ਹੀ ਹੋ ਜਾਣਗੇ। ਐਂ ਕਰ ਕਰਕੇ ਸਾਰੇ ਆਂਡੇ ਇੱਕ ਪਾਸੇ ਚੱਕ ਲਾਂਗੇ ਆਪਾਂ, ਟੋਕਰੀਆਂ ਸਾਰੇ ਇੱਕ ਪਾਸੇ। ਲਓ ਜੀ।
ਹੁਣ ਬਾ ਗਾਂਹ ਤੇ ਸਾਲ ਤੇ ਗੱਲ।
ਹਾਂਜੀ, ਅਗਲੇ ਸਾਲ ਤੇ। ਲਓ।
ਅਗਲੇ ਸਾਲ ਤੇ ਖੱਦਾ।
ਆਹ ਜੋੜੀ ਵੀ ਪੱਟਣੀ ਆ ਟਿਵਲੀ ਦੀ, ਕਬੂਤਰੀ ਟਿਵਲੀ ਨੂੰ ਦੇਣੀ ਨੇ। ਤੇ ਕੱਲ ਨੂੰ ਕੰਟੈਂਟ ਇਹ ਬਣ ਜੂਗਾ। ਉਹਨੂੰ ਮੋੜ ਦੀਂ, ਉਹਨੂੰ ਆਖੀਂ।
ਘਰੇ ਆ ਕੇ ਮੋੜਿਆ ਕੋਈ ਇੱਥੇ ਆ ਕੇ।
ਹਾਂ, ਘਰੇ ਆ ਕੇ ਮੋੜ ਦਿਆਂਗੇ ਉਹਨੂੰ, ਸਹੀ ਗੱਲ ਹੈ। ਲੈ ਚੱਕ ਆਪਦੀ ਅਮਾਨਤ ਨੂੰ ਆਖਾਂਗੇ।
ਹਾਂ, ਵੀ ਤੇਰੀ ਭਾਈ ਉਹੀ ਆ, ਵੇਖ ਚੈੱਕ ਕਰ।
ਹਾਂ, ਕਿੱਦਾਂ ਕੇ ਬਦਲ ਕੇ ਦੇਤੀ। ਲਓ ਜੀ, ਤੇ ਇਧਰ ਆਹ ਸਾਰਾ ਸੀਨ ਸੀਗਾ, ਨੈਸਟ ਬਾਕਸ ਵਗੈਰਾ ਜਿਹੜੇ ਬਾਹਰ ਕੱਢਿਆ ਆਪਾਂ, ਠੀਕ ਹੈ, ਫੁੱਲ ਖਿਲਾਰਾ ਪਿਆ। ਲਓ ਦਮਣੀ ਜੀ, ਚਾਹ ਪਾਣੀ ਪੀ ਲਓ। ਇਹਦੇ 'ਚ ਖਾਲੀ ਸਮਾਨ ਹੈ, ਇਹਦੇ 'ਚ, ਗਲਾਸਾਂ 'ਚ ਚਾਹ ਪਾਉਣ ਨੂੰ ਤੇ ਠੰਡਾ ਪਾਉਣ ਨੂੰ। ਫਿਰ ਇੱਥੇ ਪਏ ਰਹਿਣਗੇ।
ਪਰ ਇੱਥੇ ਕੰਮ ਦਿੰਦੀ।
ਸਟਾਕ ਆਪਾਂ ਨੂੰ ਦੇਊਗਾ ਜੀਵਨ ਵਾਸਤੇ ਠੰਡਾ, ਬਾਕੀ ਚਾਹ, ਗੁਲਾਬ ਜਾਮਣਾ, ਰਸਗੁੱਲੇ ਇਹਨਾਂ ਵਾਸਤੇ, ਠੀਕ ਹੈ ਕਿ ਨਹੀਂ? ਹਾਂ ਨਾ, ਜੀਵਨ ਵਲੌਗ ਦੀ ਸਟਾਰਟਿੰਗ ਕਰ ਰਿਹਾ।
ਮੂੰਹ ਵੇਖ ਕੇ ਸੰਗ ਲੱਗਣ ਲੱਗ ਗਈ।
ਇਹਨੂੰ ਸੰਗ ਲੱਗਦੀ ਆਦਮੀ ਮੂੰਹ ਵੇਖ ਕੇ। ਲੈ ਦਮਣੀ, ਤੂੰ ਕੱਢ ਕੁੱਢ ਤੇ ਫਿਰ ਕਰ ਲਓ, ਖਾਓ ਮਾੜਾ ਮੋਟਾ ਤੇ ਬਣਾਓ, ਚਾਹ ਪੀਓ। ਆਪਣੇ ਚਮਚਾ ਹੈ ਨਹੀਂ ਆਪਣੇ ਕੋਲ ਦਾ, ਇੱਥੇ ਚਮਚਾ ਪਿਆ ਹੋਵੇ। ਓਏ ਫਿਰ ਵੀ। ਲਓ ਜੀ, ਕਹਿੰਦੇ ਮੁੰਡਿਆਂ ਨੇ ਬੈਠਕ ਵੀ ਕਰਤੀ ਸਾਫ਼। ਅੱਜ ਹੈਗਾ ਜੀ ਮੇਨ ਰੋਲ ਦਮਣੀ ਦਾ ਖੁੱਡਿਆਂ ਦੀ ਸਫਾਈ 'ਚ। ਮੈਂ ਤਾਂ ਉਹ ਦੇਖ ਲਊ ਸਾਈਡ ਹੀਰੋ ਹੈ, ਮੇਨ ਹੀਰੋ ਅੱਜ ਦਾ ਇਹ ਹੈ। ਬਸ ਹੁਣ ਤੁਸੀਂ ਹਿਸਾਬ ਲਾ ਲਓ ਵੀ ਕੰਮ ਦਿਨੋਂ ਦਿਨ ਖਤਮ ਹੀ ਹੁੰਦਾ ਜਾਂਦਾ ਹੈ।
ਦਾਣਿਆਂ ਦੀ ਵੀ ਡਿਊਟੀ ਜਾਂਦੀ ਐ, ਖੁੱਡਿਆਂ ਦੀ ਵੀ ਜਾ ਵੜੀ ਸਾਫ਼ ਕਰਨ ਵਾਲੀ, ਬਾ ਕਬੂਤਰਾਂ ਦੀ ਵੀ ਜਾ ਵੜੂਗੀ ਥੋੜੇ ਟਾਈਮ ਹੋਰ ਤੱਕ, ਹੈ। ਉਹ ਵੀ ਉਹਦੇ ਅੱਖ ਨੂੰ ਉਡਾਉਣ ਨੂੰ ਬੰਦਾ ਭਾਲਿਆ ਕਰਾਂਗੇ। ਵੀ ਦਮਣੀ ਉਡਾਉਣ ਵਾਲਾ ਹੈਗਾ ਕੋਈ ਓਏ? ਮੈਂ ਬਾਈ ਗੋਰੇ ਨੂੰ ਬੰਦਾ ਭਾਲ ਭਾਲ ਰੱਖਣਾ ਪਿਆ ਕਰੂ 10,000 ਤੇ, 5000 ਤੇ, 15,000 ਤੇ ਵੀ ਆ ਜਾਓ ਬਾਈ, ਉਹ ਉਡਾ ਲਓ ਸਾਡੇ ਨਾਲ ਆ ਕੇ। ਠੀਕ ਹੈ ਕਿ ਨਹੀਂ? ਪਰ ਉਹ ਬੰਦਾ ਕਾਢ ਨਹੀਂ ਕੱਢਦਾ ਜਿਹੜਾ ਪੈਸਿਆਂ ਵਾਲਾ ਹੁੰਦਾ, ਨਹੀਂ ਕੱਢਦਾ ਨਾ।
ਉਹ ਪੈਸੇ ਲੈ ਕੇ ਜਾ ਖਾਈ ਜਾਊਗਾ, ਕੰਮ ਨਹੀਂ ਹੋਣਾ।
ਕੰਮ ਨਹੀਂ ਕਰਦਾ ਉਹ, ਚੱਕਰ ਆ ਹੈ। ਠੀਕ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ, ਬਾਕੀ ਬੈਡ ਬੂਡ ਬੜੀ ਵਧੀਆ ਸਾਫ਼ ਕੀਤੇ, ਕਲੀ ਕੁਲੀ ਪਾਉਣੇ ਹੈਗੇ, ਮਿੱਤਰ ਹਜੇ ਆਪਣੇ ਹੈਗੇ ਆ ਇੱਥੇ, ਮੈਂ ਕਿਹਾ ਵੀ ਲਓ ਰਹੋ, ਨਜ਼ਾਰੇ ਲਓ। ਤੇ ਫਿਰ ਜਦੋਂ ਹੁਣ ਸਾਰੇ ਖੁੱਡਿਆਂ ਦੀ ਸਫਾਈ ਹੋ ਗਈ ਜਦੋਂ, ਉਦੋਂ ਬਾਅਦ ਤੁਹਾਨੂੰ ਫਾਈਨਲ ਵੀਡੀਓ ਬਸ ਮੈਂ ਦਿਖਾ ਦੂੰਗਾ ਵੀ ਬਈ ਐਂ ਕਰਤੀ ਦਮਣੀ ਨੇ ਸਾਫ਼ ਸਫਾਈ। ਹਾਂਜੀ, ਚੱਲਿਆ ਜੀ ਆਪਣੇ ਮਿੱਤਰ। ਓਕੇ ਜੀ।
ਓਕੇ ਜੀ।
ਲਵ you. Bye ਨਹੀਂ ਪਤਾ, ਲਵ you ਆਖਾਂਗੇ ਤੁਹਾਨੂੰ। ਹਾਂ, ਬਾਏ ਕਹਿ ਕੇ ਕੰਮ ਮਾੜਾ ਆ, ਕਿਸ ਕਰਦਾ ਬੱਚੀ ਵਾਲਾ ਹਿਸਾਬ ਆ, ਹੁਣ ਦਮਣੀ ਪਤਾ ਲੱਗਣ ਲੱਗ ਗਿਆ। ਹਾਂ, ਚੋਬਰ ਵਾਲਾ ਹਿਸਾਬ ਇਹਦਾ ਵੀ ਆਪਣੇ ਵਾਲਾ। ਇੱਕ ਮੋਟਰਸਾਈਕਲ ਬਾਹਲਾ ਭੈੜਾ ਘੋਨਾ, ਕੰਨ ਹੀ ਹੈ ਨਹੀਂ ਪਤੰਦਰ ਦੇ। ਹੈਂ? ਲੈ ਵੀਡੀਓ ਬਣਾਨੇ ਤੇਰੀ। ਤੂੰ ਹੁਣ ਖੜ। ਉਹ ਤੇਰੀ ਭਾਵੇਂ ਬਸ। ਇਹ ਸਿਰਾ ਯਾਰ ਆਪਣੇ ਯਾਰ। ਬਾਜ਼ੀਆਂ ਤੇ ਟੱਕਰਨਾ ਫਿਰ ਗਾਂਹ ਨੂੰ। ਹੈਂ? ਹਾਂ।
ਜਾਂਦੇ ਆ ਜੀ ਫਿਰ।
ਠੀਕ ਹੈ, ਜ਼ਰੂਰ।
ਮਿਲਦੇ ਆਂਗੇ ਫਿਰ ਕਿਤੇ ਫਿਰ।
ਬਾਜ਼ੀਆਂ ਤੇ ਮਿਲਿਆ ਕਰਾਂਗੇ। ਐਂ ਕਰੋ, ਟਾਈਮ ਨਾਲ ਸਾਡੇ ਨਾਲ ਛਡਾ ਦਿਆ ਕਰੋ ਥੋੜਾ ਜਿਹਾ ਵੱਧ ਯਾਰ, ਸਾਡੇ ਕੋਲ ਕਬੂਤਰ ਵੱਧ ਹੈ।
ਜੇਬਾਂ? ਬਸ ਜੀ ਬਸ।
ਜੇਬਾਂ 'ਚ ਤਾਂ ਫਿਰ ਪਾਣੀ ਲੈ ਕੇ ਘੁੰਮਦਾ ਇਹ ਕਬੂਤਰਾਂ ਵਾਲਾ, ਕੋਲੇ ਹੀ ਹੁੰਦਾ।
ਹੁਣ ਕੀ ਪਤਾ ਕਿੱਥੇ ਬਾਜੀ ਚਲਾਉਣਾ ਪੈ ਜੇ।
ਕਿੱਥੇ ਲਾਉਣਾ ਪੈ ਜੇ। ਓਏ ਬਈ ਫਿਰ ਯਾਰ, ਜੇ ਪਾਣੀ ਦਿਖਾਦਾ ਫਿਰ ਪੱਲੇ ਕੀ ਰਹਿ ਜੂਗਾ? ਉਹ ਭਰਾਵਾ, ਲੋਕ ਚੀਜ਼ਾਂ ਪੜ੍ਹ ਜਾਂਦੇ ਵਿੱਚੋਂ। ਨਾ, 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 ਲੋਕ
ਪਾਣੀ ਖਾਸ ਬਣਾਇਆ, ਖਾਸ।
ਹਾਂ।
ਪਾਣੀ ਕੋਈ ਪੜ੍ਹ ਹੀ ਨਹੀਂ ਸਕਦਾ ਪਹਿਲੀ।
ਆਹ ਗੱਲ ਆ, ਚੱਲ ਖੰਡ ਧਿਆਨ ਨਾਲ ਜਾਇਓ ਚੰਗਾ।
ਬਸ ਜਾ ਵੜੇ ਅਸੀਂ।
ਤੇ ਛੱਡਾਂਗੇ ਕਾਹਨੂੰ ਬਾਜ਼ੀਆਂ ਆਪਾਂ, ਬਾਬਾ ਸੁੱਖ ਰੱਖੂ ਤਾਂ ਚੰਗਾ।
ਓਏ ਇੱਥੋਂ ਮੈਂ ਉਹ ਕਬੂਤਰ ਦਾ ਆਪਾਂ ਨੂੰ ਬਾਹਲਾ ਹਿਸਾਬ ਹੈ ਨਹੀਂ।
ਹਾਂ। ਹਾਂ।
ਇੱਥੇ ਆਵਾਂਗੇ।
ਤੇ ਬਾਈ ਇੱਥੇ ਸਾਡੇ ਨਾਲ ਛਡਾ ਦਿਆ ਕਰੋ। ਛਡਾ ਦਿਆ ਕਰੋਗੇ? ਹਾਂ। ਬਸ ਫਿਰ ਠੀਕ ਹੈ, ਕੋਈ ਦਿੱਕਤ ਨਹੀਂ। ਬਸ ਘਰੇ ਮੈਂ ਹੈਗਾ, ਇੱਕ ਬੰਦਾ ਮੈਨੂੰ ਘਰੇ ਚਾਹੀਦਾ ਤੇ ਦੋ ਬੰਦੇ ਬਾਜ਼ੀਆਂ ਸਿਰੇ ਹੀ ਲੱਗ ਜਾਓ ਆਪਣੇ। ਹੈਂ?
ਤਿੰਨ ਬੰਦੇ ਆ।
ਫਿਰ ਤਾਂ ਮੁੱਕਦੇ ਹੀ ਨਹੀਂ ਆਪਾਂ ਨੂੰ, ਦੌਣੀ ਵੀ ਹੈਗਾ, ਕਿੱਥੇ ਮੁੱਕਦੇ ਆ। ਬਸ ਇੱਕ ਮੈਨੂੰ ਘਰੇ ਚਾਹੀਦਾ ਬੰਦਾ ਮੇਰੇ ਨਾਲ ਦਾ ਕੋਈ। ਹੈਂ? ਠੀਕ ਹੈ, ਚਲੋ ਫਿਰ ਠੀਕ ਹੈ ਖੰਡ।
ਠੀਕ ਆ ਬਈ, ਓਕੇ ਜੀ, bye.
Bye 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 bye. Okay, set ਹੈ, ਗਏ ਮਿੱਤਰ ਆਪਣੇ। ਤੇ ਹੁਣ ਤੁਹਾਨੂੰ ਖੁੱਡੇ ਵੀ ਦਿਖਾ ਦੇ ਆਪਾਂ ਲੱਗਦੇ ਹੱਥ ਨਾਲ ਦੀ ਨਾਲ ਵੀ ਜਿਹੜੇ ਸਾਫ਼ ਕੀਤੇ ਹੈਗੇ, ਠੀਕ ਹੈ, ਖੜ ਜਾਓ। ਖੁੱਡਾ ਨੰਬਰ 1 ਜੀ, ਜਮਾਂ ਐਨ ਕ੍ਰਿਸਟਲ ਕਲੀਅਰ, ਖਾਨੇ ਖੂਨੇ ਦੇਖ ਲਓ, ਲਓ ਹਨਾ, ਮੁੜਕਾ ਕੋਈ ਦਿਖਾਇਆ ਨਹੀਂਗਾ। ਲਓ ਜੀ, ਖੁੱਡਾ ਨੰਬਰ 1 ਹੋ। ਖੁੱਡਾ ਨੰਬਰ 2 ਕਬੂਤਰਾਂ ਵਾਲਾ, ਇਹ ਵੀ ਦੇਖ ਲਓ ਬਈ, ਸਿਰਫ ਇੱਕ ਆਲ੍ਹਣਾ ਰਹਿ ਗਿਆ ਇਹਨਾਂ 'ਚ, ਠੀਕ ਹੈ, ਉਹ ਵੀ ਜਿਹਦੇ 'ਚ ਬੱਚਾ ਉਹ ਵਾਲਾ। ਓਕੇ ਵੀ ਰਿਪੋਰਟ ਇਹਦੀ ਵੀ। ਖੁੱਡਾ ਨੰਬਰ 3 ਬੱਚਿਆਂ ਵਾਲਾ, ਇਹ ਵੀ ਤੁਹਾਨੂੰ ਦਿਖਾ ਦਈਏ। ਇਹ ਹੁਣ ਤਾਜ਼ੀਆਂ ਬਿੱਠਾਂ ਵੱਜੀਆਂ ਪਈਆਂ ਨੇ, ਚੱਲੋ ਇਹ ਵੀ ਦੇਖ ਲਓ। ਓਕੇ ਰਿਪੋਰਟਾਂ, ਠੀਕ ਹੈ ਕਿ ਨਹੀਂ? ਤੇ ਇੱਧਰ ਵੀ ਲਓ ਜੀ, ਓਕੇ ਰਿਪੋਰਟਾਂ। ਕੀ ਹੋ ਗਿਆ ਓਏ?
ਉਹ ਕੰਮ ਪੈ ਗਿਆ ਜੀ, ਕੰਮ, ਫਿਰ ਜਾਂਦੇ ਆ 10 ਮਿੰਟਾਂ।
ਕੰਮ ਪੈ ਗਿਆ ਸੀਗਾ।
ਲਓ ਜੀ, ਖੁੱਡਾ ਨੰਬਰ 4। ਇੰਨੀ ਤਗੜੀ ਵਧਾਈ ਹੋਈ ਬੰਦੇ ਦੀ ਫੇਰ।
ਇਹ ਕਿੱਥੇ ਆਂਦੇ ਮਾਰ ਕੇ ਕੱਢਣੇ ਪੈਣਗੇ।
ਠੀਕ ਹੈ, ਖੁੱਡਾ ਨੰਬਰ 4 ਬਈ ਤੁਹਾਡੇ ਸਾਹਮਣੇ, ਠੀਕ ਹੈ, ਐਨ ਕਲੀਅਰ ਲਓ, ਐਨ ਕਲੀਅਰ ਜਮਾਂ ਕਲੀਅਰ ਦਿਖਾਤਾ। ਹੁਣ ਤਾਜ਼ੀਆਂ ਬਿੱਠਾਂ ਵੱਜੀਆਂ, ਚਾਰੇ ਖੁੱਡੇ ਇਹ ਕਲੀਅਰ ਤੁਹਾਨੂੰ ਕਰਤੇ। ਤੇ ਇੱਧਰ ਆ ਗਿਆ ਜੀ ਆਪਣੀ ਬੈਠਕ। ਇਹ ਤਾਂ ਸਿਰਾ ਹੀ ਲਾ ਰੱਖਿਆ ਮੈਂ ਕਿਹਾ ਜਮਾਂ ਦਵਣੀ ਨੇ, ਇਹਦੀਆਂ ਤਾਂ ਰੀਸਾਂ ਹੀ ਕੋਈ ਨਹੀਂ। ਲਓ ਬੈਠਕ ਵੀ ਚੈੱਕ ਕਰ ਲਓ, ਸਾਰੇ ਖਾਨੇ ਖੁੰਨੇ ਇਹ ਉਹ। ਲਓ ਜੀ, ਮੁੜ ਕੇ ਆਖੋਗੇ ਦਿਖਾਇਆ ਨਹੀਂ ਹਨਾ ਸਾਰੀਆਂ ਚੀਜ਼ਾਂ। ਆ ਇੱਕ ਨੰਬਰ ਸਾਫ਼ ਕੀਤਾ ਵੀ ਜਮਾਂ ਕਲੀਅਰ ਹੈ ਸਾਰਾ ਕੁਝ, ਕਿਤੇ ਵੀ ਕੋਈ ਬਿੱਠਾ ਹੈ ਨਹੀਂ ਗਾ। ਓਕੇ ਰਿਪੋਰਟਾਂ ਬਾਬਿਓ। ਹਾਂਜੀ।
ਭੁੱਲ ਗਏ ਸੀ ਹੁਣ ਯਾਰ।
ਚੈਨਲ ਦਾ ਨਾਂ ਕੀ ਹੈ, ਦੱਸ ਦਿਓ ਤੁਹਾਡੇ ਦਾ।
ਪਹਿਲਾਂ ਤੂੰ ਵੇਖ ਲੈ, ਸਾਨੂੰ ਪਤਾ ਨਹੀਂ ਕੀ ਆ।
ਚੈਨਲ ਇਹਨਾਂ ਦਾ ਨਾਂ ਇਹਨਾਂ ਨੂੰ ਪਤਾ ਨਹੀਂ, ਇਹ ਬਣਨਗੇ ਬਲੌਗਰ ਭਾਈ।
ਕਹਿੰਦਾ ਚੈਨਲ ਦਾ ਨਾਂ ਦੱਸਣਾ, ਮੈਂ ਕੀ ਹੈ, ਕਹਿੰਦਾ ਤੂੰ ਵੇਖ ਲੈ, ਸਾਨੂੰ ਤਾਂ ਪਤਾ ਨਹੀਂ।
ਆਹ ਵੇਖ।
ਦੋਵੇਂ ਕੱਢ ਲਓ, ਠੀਕ ਹੈ। ਆਹ ਚੈਨਲ ਆ ਬਈ ਜੀਵਨ ਬਰਾੜ, ਇਹ ਚੈਨਲ ਸਬਸਕ੍ਰਾਈਬ ਹੋਣਾ ਚਾਹੀਦਾ ਹੈ। ਮਿਹਨਤੀ ਹੈ, ਮੈਂ ਮਿਹਨਤ ਕੱਢਦਾ ਤੁਹਾਡੀ, ਠੀਕ ਹੈ ਕਿ ਨਹੀਂ? ਤੂੰ ਵੀ ਦਿਖਾ ਦੇ ਖੰਡ। ਇੱਕ ਆਹ ਚੈਨਲ ਵੀ, ਇਹ ਆਪਣਾ ਸੇਮ ਹੀ ਹੈ, ਸ਼ੌਂਕੀ ਜੱਟ ਸੇਮ ਭਰਾ ਹੀ ਆ ਆਪਣਾ, ਬਰੋਬਰੀ ਇਹਨੇ ਗੱਡ ਤਾਂ ਕਹਿੰਦਾ ਵੀ ਉਹੀ ਸੇਮ ਹੀ ਮੈਂ ਨਹੀਂ ਨਹੀਂ, ਕਾਪੀ ਨਹੀਂ ਕਰਦਾ।
ਕਾਪੀ ਕਰਦਾ ਏ?
ਕਾਪੀ ਨਹੀਂ ਕਰਦਾ।
ਬੰਦਾ ਆਪਣਾ।
ਕਾਪੀ ਨਹੀਂ
ਕਾਪੀ ਕਰਦਾ, ਭੱਜ।
ਓਏ ਬੰਦਾ ਆਪਣਾ। ਆ ਸਨੈਪਚੈਟ ਕੱਟ ਤੰਦਰਾ, ਕੱਟੀ ਕੱਟੀ, ਗਲਤੀ ਨਾਲ।
ਭੈਣ ਕੁੜੀ ਵਿਖਾਏਗਾ।
ਨਹੀਂ, ਕੁੜੀ, ਉਹ ਕੁੜੀ ਕਿੱਧਰ ਆ? ਇੱਕ ਆਹ ਚੈਨਲ, ਇੱਕ ਜੀਵਨ ਵਾਲਾ, ਦੋਵੇਂ ਸਬਸਕ੍ਰਾਈਬ ਹੋਣੇ ਚਾਹੀਦੇ ਆ, ਚਾਹੀਦੇ ਆ, ਚਾਹੀਦੇ ਆ। ਹਾਂ, ਤੂੰ ਡਿੱਗਣਾ ਵੀ। ਹਾਂ, ਜੀ ਨਹੀਂ ਕਰਦਾ। ਠੀਕ ਆ, ਕਿਵੇਂ ਆ ਬੁੜਿਆ? ਹੈਂ? ਲਓ ਜੀ, ਇਹ ਆਪਣਾ ਹੀ, ਹਾਂਜੀ, ਤਾਏ ਦਾ ਪੋਤਾ ਜੀ, ਤਾਂ ਕਰਕੇ। ਹਾਂ, ਓਕੇ ਰਿਪੋਰਟਾਂ। ਚੱਲ ਕੋਈ ਗੱਲ। ਹਾਂਜੀ ਮੇਰੇ ਵੀਰੋ, ਹੁਣ ਚੱਲੇ ਆ ਜੀ ਪਿੰਡ ਛੱਤਿਆਣੇ, ਠੀਕ ਹੈ। ਛੱਤਿਆਣੇ ਤੋਂ ਉਰਾਂ ਭਾਈ ਕੋਟ ਤੋਂ ਪਰਾਂ ਥੋੜਾ ਜਿਹਾ ਕੰਮ ਹੈ, ਕੋਈ ਡਾਕੂਮੈਂਟ ਵਗੈਰਾ ਫੜਾ ਕੇ ਆਉਣੇ ਆ ਉੱਥੇ। ਲੈ ਇੱਧਰ ਆਪਣੇ ਕੋਲੇ ਦੋ ਫੋਨ ਹੈ, ਇੱਕ ਆਪਣਾ 16 ਪ੍ਰੋ ਮੈਕਸ, ਠੀਕ ਹੈ, ਇੱਕ 16 ਪ੍ਰੋ ਮੈਕਸ ਆਪਣਾ ਤੇ ਇੱਕ ਕੱਲਾ 13 ਮੈਨੂੰ ਲੱਗਦਾ, ਠੀਕ ਹੈ ਕਿ ਨਹੀਂ? ਇਹ ਦੋਵਾਂ ਵੀ ਮੋਡੀਫਾਈ ਕਰਾ ਕੇ ਲਿਆਉਣੇ ਆ, ਠੀਕ ਹੈ ਕਿ ਨਹੀਂ? ਤੇ 16 ਪ੍ਰੋ ਮੈਕਸ ਆਪਾਂ ਰੱਖ ਲੈਣਾ, ਕੋਈ ਦਿੱਕਤ ਨਹੀਂ। ਹੋਰ ਵੀ ਇਹਨਾਂ ਨੂੰ 16 ਪ੍ਰੋ ਮੈਕਸ ਆਪਣੇ ਕੋਲੇ ਹੋਣਾ ਹੈਗਾ। ਤੇ ਬਸ ਆਹੀ ਕੰਮ ਹੈ, ਇੱਕ ਤਾਂ ਸ਼ਹਿਰ ਜਾਣਾ ਹੈ ਮਾੜਾ ਮੋਟਾ, ਮਤਲਬ ਸ਼ਹਿਰ 'ਚ ਤਾਂ ਫੋਨਾਂ ਦੇ ਕੰਮ ਕਰਨਾ ਹੈ ਤੇ ਇੱਕ ਗਾਂਹ ਤੋਂ ਡਾਕੂਮੈਂਟ ਫੜਾਉਣਾ, ਇੰਨਾ ਹੀ ਕੰਮ ਹੈ। ਤੇ ਬਸ ਹੁਣ ਮੁੜ ਆਵਾਂਗੇ, ਠੀਕ ਹੈ ਕਿ ਨਹੀਂ? ਕੱਪੜੇ ਵਗੈਰਾ ਡਰਾਈ ਕਲੀਨ ਕਰਾਉਣੇ, ਬਾਅਦ ਚ ਦਿਆਂਗੇ ਆਪਾਂ ਕਿਸੇ ਟਾਈਮ। ਹਾਂਜੀ, ਆ ਗਏ ਜੀ ਗੁਰਦੁਆਰਾ ਸ਼੍ਰੀ ਗੁਪਤਸਰ ਸਾਹਿਬ, ਨੀਅਰ ਛੱਤਿਆਣਾ ਐਂਡ ਕੋਟ ਭਾਈ ਦੇ ਸੰਨ ਚ, ਠੀਕ ਹੈ ਕਿ ਨਹੀਂ? ਗਲਤ ਹੋਈ ਥੋੜੇ ਡਾਕੂਮੈਂਟ ਥੱਲੇ ਡਿੱਗ ਪਈ ਗੱਡੀ ਨਾ ਬਾਈ, ਦਮਣੀ ਹੈਵੀ ਡਰਾਈਵਰੀ ਕਰਦਾ ਭਰਾਵਾ, ਧਰਮ ਵਾਲੀ ਗੱਲ ਹੀ ਹੈ। ਹੈਂ? ਬਸ ਚੱਲਦੇ ਆ, ਕੋਈ ਗੱਲ ਨਹੀਂ, ਲੈ ਕੇ ਬਾਬੇ ਦਾ ਨਾਂ ਢਾਕ ਕੇ ਸਿਰ, ਬਸ ਫਿਰ ਵਾਪਸੀ ਵੀ ਕਰਨੀ ਆ ਪੈਣਾ। ਹਾਂ, ਸਿੱਧੇ ਨਾ ਫਿਰ ਗੁਰੂ ਘਰ ਹੋ ਰਿਹਾ ਆ, ਗੁਰੂ ਘਰ ਉਹ ਦਿਖ ਰਿਹਾ ਅੱਗੇ ਆਪਾਂ ਨੂੰ। ਇਹ ਫੁੱਲ ਰਿਪੋਰਟਾਂ ਰਿਪੋਰਟਾਂ ਕੋਈ ਨਹੀਂ, ਅੱਗੇ ਗੁਰੂ ਘਰ ਹੋ ਰਿਹਾ ਸਾਹਮਣੇ। ਆ ਗਏ ਸੀਗੇ ਜੀ ਗੁਰਦੁਆਰਾ ਸ਼੍ਰੀ ਗੁਪਤਸਰ ਸਾਹਿਬ, ਠੀਕ ਆ ਜੀ। ਇੱਥੇ ਡਾਕੂਮੈਂਟ ਕਰਾ ਦੇ ਜਮ੍ਹਾਂ ਤੇ ਟੇਕ ਲਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਤੇ ਲੈ ਲਈ ਦੇਗ ਨਜ਼ਾਰਿਆਂ ਵਾਲੀ। ਯਾਰ ਇੱਥੇ ਯਾਰ ਬੜੀ ਸ਼ਾਂਤੀ ਹੈ ਦਵਣੀ।
ਸੱਚੀ ਯਾਰ ਵੀ ਇੰਨੀ ਸ਼ਾਂਤੀ ਯਾਰ, ਵਾਕਈ ਮਨ ਨੂੰ ਸ਼ਾਂਤੀ ਮਿਲਦੀ ਆ ਓਏ।
ਤੂੰ ਵੀ ਅੰਦਰ, ਤੂੰ ਵੀ ਸ਼ਾਂਤੀ ਮਿਲਦੀ।
ਜਦੋਂ ਚਿੱਤ ਨਾ ਲੱਗੇ ਮੇਰੀ ਤਰ੍ਹਾਂ ਯਾਰ ਗੁਰਦੁਆਰੇ ਜਾਵੇ ਬੰਦਾ ਯਾਰ, ਸਿੱਧਾ ਹੀ ਹਿਸਾਬ ਕਿਤਾਬ ਹੈ ਯਾਰ। ਗੁਰੂ ਘਰ ਜਾਵੇ, ਮੱਥਾ ਟੇਕੇ, ਬੈਠੇ, ਮਨ ਹੀ ਸੈੱਟ ਹੋ ਜਾਂਦਾ ਬਾਬੇ, ਸ਼ਾਂਤੀ ਬੜੀ ਅੰਦਰ ਯਾਰ, ਸੌਂਹ ਲੱਗੇ। ਚਲੋ ਚੱਲਦੇ ਆਂ, ਬਸ ਸ਼ੂ ਵਗੈਰਾ ਪਾ ਲਈਏ, ਬਾਕੀ ਨਵੀਂ ਬੱਚੇ ਦਾ ਫੋਨ ਆਈ ਜਾਂਦਾ। ਚਲੋ ਜੀ, ਚੱਲੀਏ ਤਾਂ ਆਪਣੀ ਵਾਪਸੀ ਛੇਤੀ ਕਰੀਏ ਬਈ, ਰਾਹ 'ਚ ਕਬੂਤਰ ਵੀ ਚੱਕਣਾ ਹੈ ਤੇ ਗਿੱਦੜਬਾਹਾ ਫੋਨਾਂ ਦੇ ਇੱਕ ਗਾਰਡ ਵਗੈਰਾ ਵੀ ਲਵਾਉਣੇ ਆ।
ਘੰਟਾ ਦਿਨ ਦੇ ਲੱਗ ਜੂਗਾ।
ਬਸ ਫਿਰ ਛੇਤੀ ਚੱਲੀਏ ਆਪਾਂ, ਮੁੜ ਹੋ ਗਈ ਵਾਪਸ, ਗਿੱਦੜਬਾਹਾ ਚੱਲ ਗਏ। ਹਾਂਜੀ ਮੇਰੇ ਦੋਸਤੋ, ਫੋਨ ਹੋ ਗਏ ਜੀ 13, 13 ਪ੍ਰੋ, 16 ਪ੍ਰੋ ਮੈਕਸ ਤੇ ਇਹਦੇ ਵਿਚਾਲੇ ਆਊਗਾ ਇੱਥੇ ਆਪਣਾ 14 ਪ੍ਰੋ ਮੈਕਸ। ਇਹ ਐਂ ਕਰਕੇ ਇੱਥੋਂ ਮੈਨੂੰ ਤਾਂ ਸਾਰੇ ਦਿਖ ਰਹੇ ਆ, ਤੁਹਾਨੂੰ ਨਹੀਂ ਦਿਖ ਰਹੇ ਹੋਣਗੇ ਨਾ। ਤੁਸੀਂ ਇਮੇਜਿਨ ਕਰ ਲਓ, ਗੱਲ ਖਤਮ। ਇਹ ਤਾਂ ਐਂ ਕਰਕੇ ਆਏ ਤੇ ਆ ਗਏ ਸੇਠੀ ਕੋਲੇ ਸਟੱਫ ਕੁਲਚੇ ਖਾਣ ਬਈ। ਮੁੱਕਦੀ ਗੱਲ ਹੈ, ਗਿੱਦੜਬਾਹਾ ਆਏ, ਕੀ ਖਾਣਾ ਹੈ? ਸੇਠੀ ਦਾ ਸਟੱਫ ਕੁਲਚੇ, ਸਿੱਧੇ ਹਿਸਾਬ ਕਰ। ਹਾਂਜੀ, ਪਹੁੰਚ ਗਏ ਹੈ। ਕੀ ਹੈ ਦਾਣੀ?
ਫੈਨ ਇਹਨਾਂ ਦੇ ਮੈਂ।
ਫੈਨ। ਔਰ ਬਾਹਲੇ ਸਵਾਦ ਹੈ ਯਾਰ, ਪਤਾ ਨਹੀਂ ਕੀ ਗੱਲ ਹੈ ਬਈ ਯਾਰ।
ਕੇਰਾਂ ਆ ਗਏ ਤੇ ਖਾਧੇ ਬਿਨਾਂ ਮੁੜਨ ਵਾਲਾ ਕੰਮ।
ਖਾਧੇ ਬਿਨਾਂ ਮੁੜਦੇ ਨਹੀਂ ਆ ਖਾਦੇ।
ਇੱਕ ਤਾਂ ਖਾਣਾ ਹੀ, ਦੋ ਦੋ ਖਾਵਾਂਗੇ।
ਆ ਜ਼ਰਾ ਦੋ ਦੋ ਖਾ ਕੇ ਚੱਲਾਂਗੇ। ਆ ਦੇਖਣਾ ਕਿਆ ਬਾਤਾਂ ਨੇ ਯਾਰ। ਹਾਂਜੀ ਮੇਰੇ ਵੀਰੋ, ਲਓ ਵੀ ਮਿੱਤਰੋ, ਦੋ ਕੁਲਚੇ ਹੋਰ। ਬਾਹਲੇ ਵੱਡੇ ਮੂੰਹ ਆ ਦਮਣੀ ਇਹਨਾਂ ਦੀ, ਸਾਰੀ ਦੁਕਾਨ ਸਣੇ ਟੇਬਲ ਕਿਉਂ ਨਾ ਖਾ ਜਾਈਏ ਆਪਾਂ ਯਾਰ, ਹਨਾ।
5G. T3, T3.
Colour gold ਆਉਂਦਾ ਨਾ ਇਸ 'ਚ।
ਗੋਲਡ?
ਠੀਕ ਹੈ।
ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਘਰ ਨੂੰ। ਫੋਨ ਸਾਰੇ ਕਰਾ ਤੇ ਜੀ ਕਵਰ, ਐਨ ਜਮਾ ਬਣਾ ਤੇ, ਸਿਰਾ ਗੱਲਬਾਤ ਕਰਾ ਦੀ, ਗਾਰਡ ਗੂਡ ਲਵਾ ਤੇ, ਕੈਮਰਾ ਆਪਰੇਟਰ, ਮੈਮਬਰੇਨ ਵਗੈਰਾ ਓਕੇ ਦੀਆਂ ਰਿਪੋਰਟਾਂ ਹੋਊਗਾ। ਤੇ ਬਸ ਜਾਣੇ ਹੁਣ ਗਿੱਦੜਬਾਹਾ ਤੋਂ ਪਿੰਡ ਨੂੰ। ਬਰੋ ਠੀਕ ਆ, ਮਾਰ ਦੇ ਤੇ ਰੱਖਾਂ ਚ ਲਾਈਟ, ਐਕਸੀਡੈਂਟ ਕਰਾ ਦਿਆਂ ਹੈਂ। ਉਹ ਚੱਲਦੇ ਆ ਬਾਬੇ ਹੁਣ, ਉਹਦੇ ਦਿਖਾਉਣੇ ਠੀਕ ਆ, ਅੱਗੇ ਨਿਊ ਦੀ ਬੱਸ ਜੀ। ਹਾਂਜੀ ਮੇਰੇ ਵੀਰੋ, ਆ ਗਏ ਘਰੇ ਤੇ ਚੱਕ ਲਗੇ ਚੋਬਰ ਨੂੰ ਹਨਾ, ਤੇ ਛੇਤੀ ਛੇਤੀ ਬਾਦਲ ਚੱਲ ਕੇ ਆ ਗਏ ਆਪਾਂ। ਚੋਬਰ ਵਿਚਾਰਾ ਉਡੀਕ ਕਰ ਰਿਹਾ, 2-3 ਦਿਨ ਹੋ ਗਏ ਆਇਆ ਨਹੀਂ, ਇਹ ਵੀ ਉਧਰੇ ਪਏ, ਆਪਾਂ ਵੀ ਉਧਰੇ ਪਏ ਆ। ਆਇਆ ਮੁੰਡਿਆ ਭੇੜ ਕੇ ਬਾਹਰ ਛੇਤੀ ਛੇਤੀ। ਪਿੱਛੇ ਕੋਈ ਸਮਾਨ ਤਾਂ ਹੈ ਨਹੀਂਗਾ? ਹੈ ਨਹੀਂਗਾ। ਹੁਣ ਬਾਦਲ ਜਾ ਕੇ ਉਹਦੇ ਪੈਸੇ ਵੀ ਦੇ ਕੇ ਆ ਗਏ ਨਾ।
ਪਹਿਲਾਂ ਪੈਸੇ ਦੇ।
ਉਹਦੇ ਪੈਸੇ ਹੀ ਦੇ ਕੇ ਆ ਗਏ, ਉਹਨੂੰ ਲਹੂ ਪੀ ਲੈਣਾ, ਛੇ ਸੱਤ ਟੰਬੇ ਮਾਰਾਂਗੇ ਬਈ। ਜਿਹਤੋਂ ਮੋਟਰਸਾਈਕਲ ਮੋਡੀਫਾਈਡ ਕਰਾਇਆ ਸੀ, ਉਹਦੇ ਪੈਸੇ ਰਹਿੰਦੇ ਉਧਾਰ ਕਰਕੇ ਥੋੜੇ ਜਿਹੇ, ਉਹ ਕਟਾ ਕੇ ਆਉਣੇ ਆ ਯਾਰ, ਠੀਕ ਹੈ ਕਿ ਨਹੀਂ?
ਖੋਲੀ ਥੋੜਾ।
ਐ ਲਓ, ਖੋਲ ਦਿੰਦੇ ਆ ਜੀ। ਲਓ ਜੀ, ਖੋਲਤਾ, ਆ ਜਾਓ ਜੀ, ਲਓ। ਹਾਂਜੀ, ਕੀ ਹਾਲ ਹੈ? ਹੋਰ ਕਿਵੇਂ? ਸੈੱਟ
ਵਧੀਆ।
ਵਧੀਆ, ਪੂਰਾ ਵਧੀਆ।
ਚਲੋ ਚੱਲ। ਹਾਂਜੀ ਮੇਰੇ ਵੀਰੋ, ਤੇ ਦੁਕਾਨ ਹੀ ਬੰਦ ਕਰ ਗਏ ਆਪਾਂ, ਪੈਸੇ ਕਟਾਉਣੇ ਸੀ। ਘਰ ਇੱਥੇ ਹੀ ਉਹਦਾ?
ਪਤਾ ਨਹੀਂ, ਇੱਥੋਂ ਦੇ ਹੋਊ।
ਘਰ ਇੱਥੇ ਕਿਤੇ ਆ?
ਫੋਨ
ਫੋਨ ਲਾ ਕੇ ਦੇਣਾ ਇੱਕ ਵਾਰ ਯਾਰ, ਹੁਣ ਅਸੀਂ ਪੈਸੇ ਦੇਣਾ, ਹੁਣ ਦੁਕਾਨ ਬੰਦ ਕਰ ਗਿਆ ਜੀ। ਲਓ ਜੀ, ਮੈਂ ਕਿਹਾ ਅੱਜ ਆਪਣੇ ਮੋਤੀ ਨਾ ਚੌੜ ਬੜੀ ਕਰਦਾ ਆਇਆ, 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 ਹੋ ਰਿਹਾ ਓਏ। ਇਹ ਮੈਂ ਵੀਡੀਓ ਕੈਪਚਰ ਕਰਦਾ ਸੀ, ਭੱਜ ਹੀ ਗਿਆ। ਚਲੋ ਛੇਤੀ ਦੀ ਚੱਲੀਏ। ਇੱਕ ਪਿੱਛੇ, ਉਹ ਪਿੱਛੇ ਤੋਂ ਪਿੱਛੇ ਘਰ ਵਾਲੇ ਅਖੰਡ ਪਾਠ ਆਰੰਭ ਹੋਇਆ ਹਨਾ, ਬਾਬਾ ਬੋਲਿਆ ਕਰੂ ਤੜਕੇ ਹੱਥ ਨੇ। ਹੁਣ ਆ ਗਏ ਜੀ ਇਧਰਲੇ ਘਰੇ ਤੇ ਇਦਾਂ ਵੀ ਨਹੀਂ ਲੱਗਿਆ ਪਿਆ ਵੀ ਟਰੇਆਂ ਟਰੂਆਂ ਸਾਫ਼ ਕਰਨ, ਕੱਢਣ, ਇਹ ਉਹ। ਹਾਂ ਚੋਬਰ ਜੀ, ਕੀ ਜਾਣ ਦੀ ਤਿਆਰੀ ਹੈ? ਠੀਕ ਹੈ, ਚਾਹ ਚੂ ਪੀ ਜਾਂਦਾ ਚਾਹ। ਉਹ ਬੰਬ ਕਿੱਥੇ ਚੱਲਿਆ ਓਏ?
ਬੰਬ ਚਲਾ ਕੇ ਹਟੇ ਓਏ। ਠੀਕ ਹੈ, ਬਾਹਲੇ ਭੈੜੇ, ਮੈਨੂੰ ਉੱਥੋਂ ਪਤਾ ਲੱਗ ਗਿਆ ਸੀਗਾ।
ਆ ਦਾਣੇ ਪਏ ਯਾਰ।
ਕੋਈ ਗੱਲ ਨਹੀਂ, ਉਦੀ ਹੋਰ ਪਾ ਦੇ, ਕਿੱਡੀ ਗੱਲ ਆ, ਪਏ ਤਾਂ ਪਏ ਰਹਿਣ, ਫਿਰ ਆਪੇ ਖਾਣਗੇ, ਭੁੱਖੇ ਮਰਦੇ। ਮੈਂ ਚੱਕ ਦੂੰਗਾ, ਆਪੇ ਚੱਕ ਦੂੰ, ਟੈਨਸ਼ਨ ਨਾ ਲੈ। ਮੈਂ ਦਾਣਾ ਪਾਣੀ ਪਰ ਰੈਡੀ ਕਰ ਦੇ ਸਾਰਾ, ਹਨਾ, ਛੇਤੀ ਛੇਤੀ। ਚੁੱਪ, ਉਹ ਖੋਲ ਜਾ, ਜਾਂਦਾ ਜਾਂਦਾ ਭੱਜ ਕੇ ਲਾਈਟ ਲੂਟ ਤਾਂ ਛੱਡ ਜਾ। ਉਹ ਕਿੱਥੇ ਚਾਬੀਆਂ? ਚਾਬੀਆਂ ਕਿੱਥੇ ਦਵਣੀ?
ਛੱਡ ਲੈ, ਕੋਈ ਨਹੀਂ, ਜਾੜਾ।
ਚਾਬੀਆਂ ਕਿੱਥੇ ਹੈ? ਹੈਂ? ਕੱਢੇਗਾ ਕਿ ਨਹੀਂ? ਚੱਲ ਛੱਡ ਲਾਂਗੇ, ਛੱਡ ਲਾਂਗੇ ਦਵਣੀ ਕਹਿੰਦਾ। ਕੋਈ ਨਾ, ਜਾਵੜਾ, ਤੂੰ ਲੇਟ ਹੋ ਜਾਣਾ।
ਹਾਂਜੀ, ਰੱਖ ਦਿਓ, ਰੱਖ ਦਿਓ।
ਖੁੱਡਾ ਨੰਬਰ 1 ਜੀ, ਵੱਡੇ ਕਬੂਤਰਾਂ ਨੂੰ ਖੁਰਾਕ ਇਹਨਾਂ ਨੂੰ ਇਸ ਟਾਈਮ ਚੱਲ ਰਹੀ ਹੈ ਜੀ ਮੱਕੀ, ਬਾਜਰਾ ਤੇ ਕਣਕ, ਕਿਉਂਕਿ ਦੂਜੀਆਂ ਚੀਜ਼ਾਂ ਮੁੱਕੀਆਂ ਪਈਆਂ, ਸਿੱਧਾ ਹਿਸਾਬ ਕਿਤਾਬ ਹੈ। ਤੇ ਵੱਡੇ ਕਬੂਤਰ ਤਾਂ ਇਹੋ ਜਿਹੇ ਹੁੰਦੇ ਨੇ, ਇਹਨੂੰ ਕੁਛ ਮਰਜ਼ੀ ਸਿੱਟ ਦਿਓ, ਉਹੀ ਮਾਪ ਹੈ ਇਹਨਾਂ ਦੇ।
ਠੀਕ ਹੈ ਜੀ।
ਜਿੰਨਾ ਯਾਰ ਵੱਡਿਆਂ ਨੂੰ ਪਾ ਦਿਓਗੇ ਜਿਹੜੀ ਖੁਰਾਕ ਵੱਡਿਆਂ ਵਾਸਤੇ ਚੰਗੀ ਚੰਗੀ ਹੈ, ਇਹਨਾਂ ਨੇ ਤਕੜੇ ਹੀ ਹੋਣਾ।
ਠੀਕ ਹੈ।
ਪਹਿਲਾ ਖੁੱਡਾ, ਆਇਓ, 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 ਆਇਓ ਪੁੱਤ, ਰੱਖਤਾ ਜੀ, ਠੀਕ ਹੈ। ਤੇ ਰੋਕਦਾ ਕਰੋ ਕਿ ਚੱਲੀ ਜਾਂਦੀ ਹੈ।
ਖੁੱਡਾ ਨੰਬਰ 2।
2, ਠੀਕ ਹੈ।
ਖੁੱਡਾ ਨੰਬਰ 2।
ਆਇਓ, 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 ਆਇਓ ਪੁੱਤ। ਓਕੇ ਹੋ ਗਈ ਰਿਪੋਰਟ। ਰੱਖ ਦਈਏ ਜੀ ਇੱਧਰ।
ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ ਆ ਗਏ।
ਹਾਂਜੀ, ਉੱਡਣ ਵਾਲੇ ਪਾਸੇ ਆ ਗਏ। ਤੇ ਇੱਕ ਇੱਧਰ ਹਰੀ ਬਗਲ ਵਾਲਾ ਵੀ ਛੱਡਣ ਵਾਲਾ ਯਾਰ, ਸੱਚ ਆਪਣਾ ਲਾਲ ਚੀਨਾ ਯਾਰ।
ਹਰੀ ਬਗਲ ਵਾਲਾ?
ਫੜ ਕੇ ਛੱਡ ਦੇ ਕੋਈ ਨਾ।
ਚੱਲ ਛੱਡ, ਕਰ ਦਿਓ।
ਆਇਓ, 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 ਆਇਓ ਪੁੱਤ। ਓਕੇ ਹੋ ਗਈ ਜੀ ਰਿਪੋਰਟ। ਆਇਓ।
ਖੁੱਡਾ ਨੰਬਰ 4, ਉੱਡਣ ਵਾਲੇ ਕਬੂਤਰਾਂ ਵਾਲਾ।
ਆਇਓ ਪੁੱਤ। ਖੁੱਡਾ ਨੰਬਰ 4 ਚ ਵੀ ਹੋਇਆ ਕੰਪਲੀਟ ਜੀ, ਓਨਲੀ ਬੈਠਕ ਰਹਿ ਗਈ ਆਪਣੀ। ਆਇਓ।
ਹਾਂਜੀ, ਰੱਖ ਦਿਓ, ਰੱਖ ਦਿਓ।
ਮੱਕੀ ਦਾ ਸਵਾਦ ਤਾਂ ਇਦਾਂ ਹੈ, ਹਾਂ, ਜਿਵੇਂ ਸਲੇਟੀ ਖਾਈ ਜਾਂਦੇ ਹੁੰਦੇ।
ਅੱਛਾ।
ਆਇਓ, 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 ਆਇਓ ਪੁੱਤ। ਇਧਰੋਂ ਨਾ ਯਾਰ ਹਰੀ ਬਗਲ ਵਾਲਾ ਬੱਚਾ ਫੜਨਾ ਆਪਾਂ। ਹਾਂ। ਉਹਨੂੰ ਵਾਹਵਾ ਦਿਨ ਹੋ ਗਏ ਲਿਆਂਦੇ ਨੂੰ, 4-5 ਦਿਨ ਤਾਂ ਹੋ ਹੀ ਗਏ ਆਪਣੇ ਕੋਲ ਇੱਥੇ ਨਾ।
ਹਾਂ, ਹੋ ਗਏ ਲਗਭਗ।
ਖੁਰਾਕ ਗਲਤ ਖਾਈ ਜਾਂਦਾ।
ਦੂਜੀ ਖਾਣੀ ਚਾਹੀਦੀ ਇਹਨੂੰ?
ਹਾਂ।
ਦੂਜੀ ਛੋਲਿਆਂ ਵਾਲੀ।
ਇਹਨੂੰ ਉਧਰ ਹੋਣਾ ਚਾਹੀਦਾ ਹੈ।
ਫੜ ਲੈਣੇ ਕੋਈ ਫਿਰ।
ਚੱਕ ਕੇ ਛੱਡਣਾ ਤੇ ਕੋਈ ਬਿਮਾਰੀ ਬਮੂਰੀ ਵਾਲਾ ਵੀ ਕੋਈ ਡਰ ਨਹੀਂ, ਬਹੁਤ ਦਿਨ ਹੋ ਗਏ ਇੱਧਰ ਫਿਰਦੇ ਨੂੰ ਯਾਰ।
ਹਾਂ।
ਹੈਂ?
ਹਾਂ।
ਕੋਈ ਇਸ਼ੂ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ ਬ੍ਰੋ। ਦਾਣੇ ਤਾਂ ਪਹਿਲਾਂ ਰੱਖਤੇ ਸੀਗੇ ਤੇ ਪਾਣੀ ਆਪਾਂ ਇਹਨਾਂ ਨੂੰ ਹੁਣ ਰੱਖਤਾ। ਵੈਸੇ ਪਾਣੀ ਤਾਂ ਹੋ ਗਿਆ ਲੇਟ ਇਹਨਾਂ ਦਾ ਨਾ, ਠਰ ਗਿਆ, ਮੈਂ ਥੋੜ੍ਹਾ ਜਿਹਾ ਕੰਮ ਕਰਨ ਲੱਗ ਗਿਆ ਸੀ ਜ਼ਰੂਰੀ। ਆਇਓ, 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 ਆਇਓ ਪੁੱਤ। ਬਟ ਪਾਣੀ ਪੂਣੀ ਰੱਖਤਾ। ਓਕੇ ਦਾ ਰਿਪੋਰਟਾਂ, ਖੁੱਡੇ ਜਮਾਂ ਸਾਫ਼ ਹੈ, ਸਾਰਾ ਕੰਮ ਇੱਕ ਨੰਬਰ ਹੈ। ਮੰਜਾ ਮੁੰਜਾ ਸਾਂਭਣ ਵਾਲਾ, ਇਹ ਉਹ ਫਾਲਤੂ ਡਿਸਪੋਜ਼ਲ ਵਗੈਰਾ ਚੱਕਣ ਵਾਲੇ ਆ। ਮੈਂ ਨਹਾਉਣ ਵਾਲਾ ਹੈ, ਮੈਂ ਹਜੇ ਰੋਟੀ ਖਾਣੀ ਹੈ ਤੇ ਫਿਰ ਸੌਣਾ ਵੀ ਹੈ। 10 ਵਜੇ ਪਏ ਰਾਤ ਦੇ, ਬਹੁਤ ਕੰਮ ਹੈ ਬਾਬੇ, ਸੋ ਮੈਨੀ ਕੰਮ। ਚਲੋ ਮੈਂ ਇਧਰੋਂ ਲੌਕ ਲੂਕ ਸਾਰੇ ਜਮਾਂ ਲਾ ਤੇ ਦਾਣਾ ਪਾਣੀ ਹੋ ਗਿਆ ਤੇ ਆ ਮੰਜਾ ਮੁੰਜਾ ਸਾਰਾ ਕੁਝ ਯੂਟਿਊਬ ਸਾਂਭ ਜਾਂ। ਨਹੀਂ ਨਹੀਂ, ਇਹ ਆ ਕੇ ਸਾਂਭੂਗਾ ਯਾਰ। ਤੇ ਪਹਿਲਾਂ ਨਹਾ ਕੇ ਆਵਾਂ ਤੇ ਰੋਟੀ ਰਾਟੀ ਖਾ ਆਵਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ ਲੈ ਕੇ ਖਾਣੇ ਪੀਣੇ ਕੀ ਵਸਤੂਏਂ, ਮਾਊਂਟਨ ਡਿਊ, ਡਰ ਕੀ ਮਾਂ ਕੀ, ਹਨਾ, ਇੱਕ ਆਪਣਾ ਪਾਣੀ, ਇੱਕ ਇਧਰ ਪੈਪਸੀ, ਤਿੰਨ ਕੁ ਇਧਰ ਦੂਜੀਆਂ ਜੀ, ਰਸਗੁੱਲੇ, ਗੁਲਾਬ ਜਾਮਣ। ਤੇ ਹਜੇ ਆਹ ਸਾਰਾ ਸਮਾਨ ਆਪਣਾ ਚੱਕਣ ਵਾਲਾ ਪਿਆ ਹੈ। ਤੇ ਹਜੇ ਨਹਾਉਣਾ ਵੀ ਹੈਗਾ ਬਾਬੇ, ਸੱਚੀ ਨਹਾਉਣਾ ਯਾਰ, ਝੂਠ ਨਹੀਂ ਬੋਲਦਾ ਯਾਰ। ਐਂ ਲੱਗ ਗਿਆ ਮੈਨੂੰ ਨਾ ਫੋਨ ਬਾਹਲਾ ਉਲਝਾਉਂਦੇ ਆ ਬਾਈ, ਫੋਨ ਆ ਜਾਂਦੇ ਆ, ਝੂਠ ਨਹੀਂ ਬੋਲਦਾ ਹਨਾ ਮੈਂ। ਆਹ ਤਾਂ ਬਰੋ ਪਹਿਲਾਂ ਪੂਲਾਂ ਦੀ, ਇਹ ਤਾਂ ਪਤਾ ਨਹੀਂ ਕਿਹਨੇ ਰੱਖੀ ਨਹੀਂ ਵੀ, ਇਹਦੇ ਬਾਰੇ ਨਹੀਂ ਮੈਨੂੰ ਪਤਾ, ਸੱਚੀ ਗੱਲ ਹੈ ਹਨਾ। ਆਹ ਪੈਸੇ ਜ਼ਰੂਰ ਮੈਂ ਰੱਖੇ ਇਹਦੇ ਥੱਲੇ ਹੁਣ, ਆਹ ਪਹਿਲਾਂ ਪੂਲਾਂ ਦੀ ਹੈ। ਇਹ ਤਾਂ ਐਵੇਂ ਬਦਨਾਮ ਨਾ ਕਰ ਦਿਓ ਸਾਨੂੰ ਹਨਾ ਕਿਤੇ। ਤੇ ਦਮਣੀ ਦੇ ਫੋਨ ਦਾ ਕੈਮਰਾ ਪ੍ਰੋਟੈਕਟਰ ਆਪਾਂ ਲਾਤੇ ਸੀਗੇ, ਤੇ ਇੱਕ ਮਿੰਟ, ਆਪਣੇ ਵਾਲੇ ਫੋਨ ਦੇ ਕੈਮਰਾ ਪ੍ਰੋਟੈਕਟਰ ਹਜੇ ਪਏ ਐ, ਇਹ ਬਾਬੂ ਚਲਾ ਲਾਂਗੇ ਆਪਾਂ। ਓਕੇ, ਹੋਰ ਕੀ ਕਰਨ ਵਾਲਾ? ਉਹ ਯਾਰ ਆਹ ਵੀ ਡਰਾਈ ਕਲੀਨ ਕਰਾਉਣਾ ਹਜੇ ਹੋਲਿਸਟਰ ਆਪਣਾ। ਇੱਕ ਹੋ ਹੁੱਡੀ ਪਈ ਐ। ਪਹਿਲਾਂ ਤਾਂ ਸਾਰਾ ਸਮਾਨ ਉਹ ਕਰ ਲਾਂ ਮੈਂ। ਤੇ ਆਪਣੇ ਬੂਫਰ ਵੀ ਲਿਆਉਣੇ ਆ ਸੱਚ ਬ్రో, ਉਹ ਵੀ ਉਧਰ ਪਏ ਹੈਗੇ, ਉਹ ਵੀ ਚੱਕ ਕੇ ਇੱਧਰ ਲਿਆਉਣ ਵਾਲੇ ਆ। ਠੀਕ ਆ ਕਿ ਨਹੀਂ? ਚਲੋ ਪਹਿਲਾਂ ਮੈਂ ਸਾਰਾ ਸਮਾਨ ਉਹ ਕਰਦੇ ਆ ਕੇਰਾਂ ਇੱਕ ਪਾਸੇ, ਫਿਰ ਉਦੋਂ ਬਾਅਦ ਕਰਦਾ ਮੈਂ ਤੁਹਾਡੇ ਨਾਲ। ਠੀਕ ਆ ਬਾਬੇ।